मछली जल की रानी है, जीवन उसका पानी है। हाथ लगाओ डर जाएगी, बाहर निकालो मर जाएगी। ਆ ਜਿਹੜੀ ਪੋਇਮ ਹੈ, ਇਹ ਤੁਸੀਂ ਸਾਰਿਆਂ ਨੇ ਹੀ ਬਚਪਨ 'ਚ ਪ੍ਰੀ ਨਰਸਰੀ ਤੋਂ ਹੀ ਸਕੂਲ ਦੇ ਵਿੱਚ ਸਿੱਖੀ ਹੋਊਗੀ। ਤਾਂ ਇਸ ਵਕਤ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਨ ਖੁਰਦਪੁਰ ਨਹਿਰ ਦੀਆਂ, ਜੋ ਕਿ TOPNEWS ਬਾਰ-ਬਾਰ ਇੱਥੇ ਸਫਾਈ ਨੂੰ ਲੈ ਕੇ ਵੀ ਮੁੱਦਾ ਚੱਕਦਾ ਰਹਿੰਦਾ ਹੈ। ਆ ਤੁਸੀਂ ਲਾਈਵ ਵੀਡੀਓ ਦੇਖ ਸਕਦੇ ਹੋ ਕਿ ਆ ਦੇਖੋ ਕਿਵੇਂ ਸ਼ਰੇਆਮ
ਇਹ ਕੀ ਕਰਨਾ ਤੁਸੀਂ, ਕੀ ਦੇਣਾ ਮੱਛੀਆਂ ਨੂੰ?
ਐਨੀ ਛੋਟੀ ਛੋਟੀਆਂ
ਛੋਟੀ ਛੋਟੀਆਂ ਮੱਛੀਆਂ ਨੂੰ ਜੀਣ ਨਹੀਂ ਦੇ ਸਕਦੇ?
ਸਾਰੇ ਫੜ ਰਹੇ ਨੇ।
ਨਹੀਂ, ਵੈਸੇ ਗੱਲ ਕਰਦਾ, ਮੰਡੀ 'ਚ ਵੇਚ ਦੇਣੀ ਆ ਫਿਰ ਤੁਸੀਂ? ਵੇਚ ਦੇਣੀ ਆ? ਕਿੱਦਾਂ ਵੇਚਣੀ ਆ? ਉਹ ਤਾਂ ਮਰ ਗਈਆਂ ਜਦੋਂ ਪਾਣੀ 'ਚ ਕੱਢਿਆ ਉਹਨਾਂ ਨੂੰ।
ਉਹਦੇ ਪੇਟੀ 'ਚ ਪਾ ਦੇਣੇ ਜਾ ਕੇ ਪਾਣੀ।
ਅੱਛਾ, ਪੇਟੀ 'ਚ ਪਾ ਕੇ ਜੀਣ ਦਊਂਗੇ ਹੈ।
ਤਾਂ ਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੀ। ਤੁਸੀਂ ਵੀ ਇੱਥੇ ਮੱਛੀਆਂ ਫੜਦੇ ਪਏ ਹੋ? ਐਨੀ ਛੋਟੀਆਂ ਛੋਟੀਆਂ ਮੱਛੀਆਂ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿੱਦਾਂ ਮੱਛਲੀਆਂ ਤੜਫ ਰਹੀਆਂ ਹਨ। ਆਪਣੀ ਜਾਨ ਦੀ ਭੀਖ ਇਹਨਾਂ ਲੋਕਾਂ ਕੋਲੋਂ ਮੰਗ ਰਹੇ ਹਨ।
ਉਹ ਇਹਨਾਂ ਨੂੰ ਪਾਣੀ ਸੁੱਟੋ ਤਾਂ।
ਕਿਉਂ ਇਹ ਪਾਪ ਨੇ ਪਾਪ ਕਿਉਂ ਕਰਦੇ ਪਏ ਹੋ?
ਕਿਉਂ ਖਰਾਬ ਕਰਦੇ ਹੋ?
ਪਾਪ ਕਿਉਂ ਕਰਦੇ ਪਏ ਹੋ?
ਜੀਣ ਕਿਉਂ ਨਹੀਂ ਦਿੰਦੇ? ਨਿੱਕੀਆਂ ਨਿੱਕੀਆਂ ਮੱਛੀਆਂ ਆ।
ਕਿੰਨੇ ਕੀ ਪੈਸੇ ਮਿਲ ਜੂਗੇ ਇਹਨਾਂ ਤੋਂ? ਆ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਕਿੱਦਾਂ ਪੂਰਾ ਹਜੂਮ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਖੁਰਦਪੁਰ ਨਹਿਰ ਤੇ ਉਮੜਿਆ ਹੋਇਆ ਹੈ। ਕਿਵੇਂ ਇੰਨੀ ਛੋਟੀ ਛੋਟੀ ਮੱਛੀਆਂ ਨੂੰ ਵੇਚ ਕੇ ਕਿਵੇਂ ਇੱਕ ਪਾਪ ਦੇ ਭਾਗੀ ਬਣੇ ਨੇ। ਹੋਰ ਵੀ ਤੁਹਾਨੂੰ ਲਾਈਵ ਤਸਵੀਰਾਂ ਦਿਖਾਵਾਂਗੇ ਕਿ ਕਿੱਦਾਂ ਜਾਲੇ ਲੈ ਲੈ ਕੇ।
ਉਹ ਸਿੱਟੋ ਇਹਨਾਂ ਨੂੰ, ਪਾਣੀ ਸਿੱਟੋ। ਆਹ ਛੋਟੀ ਛੋਟੀਆਂ ਮਾਰ ਦਿੱਤੀਆਂ ਤੁਸੀਂ। ਇਹ ਪਾਪ ਆ ਇਹ ਜਿਹੜਾ ਤੁਸੀਂ ਵੇਚਦੇ ਆ ਥੋੜੇ ਜਿਹੇ ਪੈਸੇ ਕਰਕੇ।
ਨਹੀਂ, ਕਿੰਨੇ ਕਿੰਨੇ ਦੀ ਵਿਕਦੀ ਹੈ ਮੱਛੀਆਂ ਇਹ? ਇਹ ਕੈਮਰੇ ਤੇ ਫਿਰ ਕੀ ਕਰਨਾ ਇਹਨਾਂ ਦਾ?
ਸਿੱਟੋ ਇਹਨਾਂ ਨੂੰ, ਉਹ ਬਾਹਰ ਨਿਕਲੋ। ਤੁਸੀਂ ਕਿਉਂ ਛੋਟੀ ਛੋਟੀਆਂ ਮੱਛੀਆਂ ਨੂੰ ਫੜ ਰਹੇ?
ਅਗਰ ਵੇਚੋਗੇ ਨਹੀਂ, ਖਾਓਗੇ ਨਹੀਂ, ਫਿਰ ਕੀ ਕਰਨਾ ਹੈ?
ਉਹ ਨਹੀਂ ਵਿਚਾਰੀਆਂ ਜੀ ਸਕਦੀਆਂ।
ਬਤਾਓ, क्या करने के लिए पकड़ ਰਹੇ ਹੋ?
ਬਾਹਰ ਸਿੱਟੋ, ਚਲੋ ਬਾਹਰ ਯਾਰ। ਇੰਨੀਆਂ ਇੰਨੀਆਂ ਮੱਛੀਆਂ ਤੁਹਾਡੇ ਕੋਲ, ਬੱਚਿਆਂ ਨੂੰ ਇਦਾਂ ਕਰੇ।
ਕਿੰਨੀਆਂ ਛੋਟੀਆਂ ਛੋਟੀਆਂ ਮੱਛੀਆਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਤੜਫ ਰਹੀਆਂ ਹਨ। ਇਹਨਾਂ ਨੂੰ ਪਾਣੀ ਤੋਂ ਬਾਹਰ ਕੱਢ ਦਿੱਤਾ ਗਿਆ ਹੈ।
ਉਹਨਾਂ ਦਾ ਕੀ ਕਸੂਰ ਆ?
ਤਾਂ ਚੰਦ ਪੈਸਿਆਂ ਕਰਕੇ ਲੋਕੀ ਕਿਵੇਂ ਆਪਣਾ ਜ਼ਮੀਰ ਮਾਰੀ ਬੈਠੇ ਆ।
ਬਾਹਰ ਨਿਕਲੋ।
ਲਗਾਤਾਰ TOPNEWS ਵੀ ਇੱਥੇ ਕੂੜੇ ਨੂੰ ਲੈ ਕੇ ਬਾਰ-ਬਾਰ ਇੱਥੇ ਲੋਕਾਂ ਤੋਂ ਵੀ ਅਪੀਲ ਕਰਦੇ ਆ।
ਉਹ ਤੈਨੂੰ ਸੁਣਦਾ ਨਹੀਂ? ਤੂੰ ਛੋਟੀ ਛੋਟੀਆਂ ਮੱਛੀਆਂ ਫੜਦਾ। ਮੈਂ ਪੁਲਿਸ ਨੂੰ ਬੁਲਾ ਲੈਣਾ ਹੁਣੇ ਹੀ।
ਆ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ
ਛੋਟੀ ਛੋਟੀਆਂ ਬੱਚੀਆਂ, ਉਹਨਾਂ ਨੂੰ ਵਿਚਾਰੀਆਂ ਜੀਣ ਦਿਓ ਮੱਛੀਆਂ ਨੂੰ।
ਕਿ ਕਿੰਨੀ ਛੋਟੀ ਛੋਟੀ ਮੱਛੀਆਂ ਨੂੰ ਇਹ ਸਾਰੇ ਲੋਕੀ ਤੁਸੀਂ ਦੇਖ ਸਕਦੇ ਹੋ ਕਿੱਦਾਂ ਆ ਮੱਛੀਆਂ ਤੜਫ ਰਹੀਆਂ ਹਨ।
ਉਹ ਵਿਚਾਰੀਆਂ ਨਿੱਕੀਆਂ ਨਿੱਕੀਆਂ ਹਲੇ ਮੱਛੀਆਂ, ਤੁਸੀਂ ਉਹਨਾਂ ਦਾ ਦੇਖੋ ਕੀ ਹਾਲ ਬਣਾਇਆ।
ਲਾਈਵ ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ।
ਕੋਈ ਇਨਸਾਨੀਅਤ ਦਿਖਾਓ, ਕੋਈ ਜੀਣ ਦਈਏ ਆਪਾਂ।
ਇਨਸਾਨੀਅਤ ਨਾਮ ਦੀ ਚੀਜ਼ ਇਹਨਾਂ ਲੋਕਾਂ ਦੇ ਵਿੱਚ ਹੈ ਨਹੀਂ ਕਿ ਚੰਦ ਪੈਸਿਆਂ ਕਰਕੇ ਕਿਵੇਂ ਇਹ ਪਾਪ ਦੇ ਭਾਗੀ ਬਣਦੇ ਹਨ। ਛੋਟੀ ਛੋਟੀ ਮੱਛੀਆਂ ਨੂੰ ਪਾਣੀ ਦੇ ਬਾਹਰ ਕੱਢ ਕੇ ਕਿਵੇਂ ਤੜਫਣ ਤੇ ਮਜਬੂਰ ਕਰ ਰਹੇ ਹਨ।
ਸ਼ਾਬਾਸ਼ ਸ਼ਾਬਾਸ਼, ਆ ਸਿੱਟੋ। ਆ ਦੇਖੋ, ਆ ਬਹੁਤ ਵਧੀਆ ਨੌਜਵਾਨ ਕੰਮ ਕਰ ਰਹੇ ਆ ਕਿ ਜਾਨ ਬਚਾ ਰਹੇ, ਮੱਛੀਆਂ ਦੀ ਜਾਨ ਬਚਾਉਣ ਵਾਲੀ ਅੱਜ ਕੱਲ੍ਹ ਹੋ ਗਈ ਆ ਕਿ ਆਪਾਂ ਸਿੱਟ ਰਹੇ ਆ।
ਕੁਝ ਲੋਕੀ ਵੀ ਨੇ, ਆ ਦੇਖ ਸਕਦੇ ਹੋ ਤੁਸੀਂ।
ਤੂੰ ਇਕੱਠਾ ਕਰਕੇ ਸਾਰਾ ਸੁੱਟ ਦੇ ਇੱਥੇ ਹੀ।
ਸਿੱਟੋ ਇਕੱਠੇ ਕਰਕੇ, ਚਲੋ।
ਇਹ ਉਂਗਲ ਮਾਰ, ਸਾਰੇ ਚੱਲ ਜਾਣੇ ਅੰਦਰ।
100-200 ਰੁਪਏ ਬੱਲੇ ਉਹਨਾਂ ਦੀ ਜਾਨ ਤੇ ਤੁਸੀਂ ਬਣ ਗਏ ਅੱਜ।
ਇੱਥੇ ਆ, ਇੱਥੇ ਹੀ ਮਾਰ ਉਂਗਲ।
ਸੁੱਟੋ ਅੰਦਰ, ਸੁੱਟੋ।
ਆਹ ਤੁਸੀਂ ਦੇਖ ਸਕਦੇ ਹੋ ਛੋਟੀ ਛੋਟੀਆਂ ਮੱਛੀਆਂ।
ਕਿੰਨਾ ਪਾਪ ਤੁਸੀਂ ਸਵੇਰੇ ਸਵੇਰੇ ਕਰ ਰਹੇ ਹੋ ਇੱਥੇ ਮੱਛੀਆਂ ਨੂੰ ਫੜ ਕੇ।
ਇਹ ਜੋ ਕਰ ਰਹੇ ਹਨ ਮੱਛੀਆਂ ਛੋਟੀਆਂ ਛੋਟੀਆਂ ਕੱਢ ਕੇ, ਕੀ ਸਹੀ ਹੈ?
ਨਹੀਂ ਮੈਡਮ, ਬਹੁਤ ਗਲਤ ਕਰ ਰਹੇ ਆ। ਇਹਨਾਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਜੀ।
ਹਾਂ ਹਾਂ
ਇਹ ਮਤਲਬ ਇਨਸਾਨ ਥੋੜ੍ਹੋਂ ਆ, ਇਹ ਜਾਨਵਰ ਬਣਦੇ ਆ।
ਹਾਂ ਹਾਂ ਹਾਂ, ਕਾਰਵਾਈ ਹੋਣੀ ਚਾਹੀਦੀ ਹੈ।
ਗਲਤ ਗੱਲ ਹੈ ਇਹਨਾਂ ਵਾਸਤੇ ਬਹੁਤ ਜ਼ਿਆਦਾ। ਹਾਂਜੀ, ਬਿਲਕੁਲ ਹੋਣੀ ਚਾਹੀਦੀ ਹੈ ਜੀ। ਆਪਾਂ ਨਾਲ ਆ ਸਾਰੇ, ਮਤਲਬ ਆਪਾਂ ਨੂੰ ਕਹਿਣਾ ਚਾਹੀਦਾ ਵੀ ਨਹੀਂ।
ਸੁੱਟੋ ਬੋਰੇ ਚੋਂ ਬਾਹਰ, ਸੁੱਟੋ ਅੰਦਰ।
ਹਾਂ, ਕੀ ਲੱਗਦਾ ਕਿ ਛੋਟੀ ਛੋਟੀ ਮੱਛੀਆਂ ਨੂੰ ਕਿੱਦਾਂ ਪਾਣੀ ਚੋਂ ਬਾਹਰ ਕੱਢ ਕੇ ਇਹ ਥੋੜੇ ਜਿਹੇ ਪੈਸਿਆਂ ਕਰਕੇ ਵੇਚ ਰਹੇ ਹਨ, ਸਹੀ ਹੈ?
ਨਹੀਂ ਮੈਮ ਜੀ, ਗਲਤ ਆ ਮੈਮ, ਕਿਉਂਕਿ ਕੋਈ ਇੱਦਾਂ ਬੱਚਿਆਂ ਨੂੰ ਮਾਰਨਾ ਚਾਹੀਦਾ ਨਹੀਂ।
ਔਰ ਚਲੋ ਤੁਸੀਂ ਵੀ ਸੁੱਟੋ। ਉਹ ਹੈਲੋ, ਬੋਰੇ ਸੁੱਟ, ਸੁੱਟ ਬੋਰੇ ਥੱਲੇ ਸੁੱਟ।
ਇਹ ਵੱਡੀਆਂ ਕਰਕੇ ਤੁਸੀਂ ਜ਼ਰੂਰ ਵੇਚ ਸਕਦੇ ਆ, ਪਰ ਇਹ ਤਾਂ ਛੋਟੀਆਂ ਬੱਚੀਆਂ ਨੂੰ ਨਾ ਕਰੋ।
ਇੰਨੀਆਂ ਇੰਨੀਆਂ ਸੁੱਟੋ ਅੰਦਰ,
ਕੀ ਲੱਗਦਾ ਹੈ ਕਿ ਜਿੱਦਾਂ ਇਹ ਸ਼ਰੇਆਮ ਛੋਟੀ ਛੋਟੀ ਮੱਛੀਆਂ, ਹੱਲੇ ਉਹਨਾਂ 'ਚ ਪੂਰੀ ਤਰ੍ਹਾਂ ਤੋਂ ਜਾਨ ਵੀ ਨਹੀਂ ਪਈ ਹੈ, ਪਾਣੀ ਤੋਂ ਕੱਢ ਕੇ ਉਹਨਾਂ ਨੂੰ ਤੜਫਣ ਲਈ ਮਜਬੂਰ ਕਰ ਦਿੱਤਾ ਇਹਨਾਂ ਨੇ, ਕੀ ਲੱਗਦਾ ਸਹੀ ਹੈ ਇਹ ਗੱਲ?
ਸੁੱਟੋ ਬੋਰੇ ਸੁੱਟ ਦੇਖੋ ਹਲੇ ਵਿਚਾਰ।
ਇੱਥੇ ਮਿੱਟੀ ਤੇ ਤੜਫ ਰਹੀਆਂ ਸੀ, ਅਸੀਂ ਚੱਕ ਚੱਕ ਕੇ ਵਿੱਚ ਸੁੱਟੀਆਂ ਆ।
ਦੇਖੋ, ਰੋਟੀ ਦਾ ਹੋਰ ਵੀ ਤਰੀਕਾ ਹੈਗਾ ਕਮਾਉਣ ਦਾ, ਪਰ ਇਹਦਾ ਪਾਪ ਕਰਕੇ ਨਾ।
ਹੈ ਤੇ ਗਲਤ ਇਹਨਾਂ 'ਚ ਵੀ ਜਾਨ ਆ। ਇਹਨਾਂ ਨੇ ਤਾਂ ਫਾਇਦਾ ਦੇਖਿਆ ਕਿ ਪਾਣੀ ਆਇਆ, ਕਿ ਚਲੋ ਬਹੁਤ ਸਾਰੀ ਮੱਛੀ ਆਈ ਆ ਤਾਂ ਅਸੀਂ ਇਹਨੂੰ ਫੜ ਲਈਏ।
ਹਾਂ ਹਾਂ ਹਾਂ
ਚਲੋ ਜਿਹੜੇ ਬਾਕੀ ਮੱਛੀ ਪਾਲਣ ਤੇ ਕੰਮ ਕਰਦੇ ਆ, ਉਹ ਤਾਂ ਚਲੋ ਇੱਕ ਕੰਮ ਹੈ ਹੀ ਉਹਨਾਂ ਦਾ ਬਿਜ਼ਨਸ, ਪਰ ਇਹ ਤਾਂ ਕੁਦਰਤੀ, ਇਹਨਾਂ ਨੂੰ ਵੈਸੇ ਤਾਂ ਨਹੀਂ ਦੁਬਾਰਾ ਪਾਣੀ 'ਚ ਹੀ ਜਾਣੀਆਂ ਚਾਹੀਦੀਆਂ।
ਹੂੰ ਜੀ, ਪਾਣੀ ਚ ਜਾਣਾ ਚਾਹੀਦਾ ਨਹੀਂ। ਤੁਹਾਡੇ ਹੱਥ ਪੈਰ ਸਹੀ ਸਲਾਮਤ ਨਹੀਂ ਹੈਗੇ? ਮੈਨੂੰ ਇਹ ਗੱਲ ਦੱਸਿਓ। ਤੁਹਾਡੇ ਹੱਥ ਪੈਰ ਬਿਲਕੁਲ ਸਹੀ ਸਲਾਮਤ ਹਨ? ਤੁਸੀਂ ਬਿਲਕੁਲ ਹੱਟੇ ਕੱਟੇ ਹੋ। ਤੁਸੀਂ ਕੋਈ ਦਿਹਾੜੀ ਨਹੀਂ ਕਰ ਸਕਦੇ, ਕੋਈ ਹੋਰ ਕੰਮ ਨਹੀਂ ਕਰ ਸਕਦੇ ਹੋ, ਜੋ ਇਹ ਮੱਛੀਆਂ ਫੜ ਕੇ ਆ ਤੁਸੀਂ ਗਲਤ ਕੰਮ ਕਰ ਰਹੇ ਹੋ?
ਉਹ ਬੋਰਾ ਸਟਾਈ ਆਪਾਂ ਉਧਰ ਬੋਰਾ ਸਟਾਈ, ਉਹ ਬੋਰਾ ਭਰਿਆ।
ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਡੇਲੀ TOPNEWS ਦੇ ਰਾਹੀਂ। ਤੁਸੀਂ ਲਗਾਤਾਰ TOPNEWS ਦੇ ਨਾਲ ਬਣੇ ਰਹੋ ਤੇ ਆਪਣੇ ਕਮੈਂਟਸ ਵੀ ਜ਼ਰੂਰ ਦਿਓ ਕਿ ਇਹ ਸਹੀ ਹੈ ਜਾਂ ਗਲਤ ਹੈ। ਇੰਨੀ ਛੋਟੀ ਛੋਟੀਆਂ ਜਿਨ੍ਹਾਂ 'ਚ ਹਲੇ ਪੂਰੀ ਤਰ੍ਹਾਂ ਤੋਂ ਜਾਨ ਵੀ ਨਹੀਂ ਪਈ ਹੈ।
नहीं, बोतल है, मैं नहीं देखता है मछली, बोतल है खाली।
ਉਹ ਕੀ ਆ ਬੋਰੇ ਚ?
एक ही बोतल है।
ਉਹ
मैं मच्छी नहीं फड़ता है।
ਹੂੰ
ਇਹ ਨਹੀਂ ਗਾ ਜੀ।
नहीं, नहीं फड़ता है, वो तो कपड़े है मेरा।
ਚਲੋ
मैं मच्छी मुच्छी नहीं फड़ता है जी, मैं तो कबाड़ काम करता है।
ਤਾਂ ਇਹ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਡੇਲੀ TOPNEWS ਦੀ ਪੂਰੀ ਟੀਮ ਖੁਰਦਪੁਰ ਨਹਿਰ ਤੇ ਪਹੁੰਚੀ ਸੀ, ਜਿੱਥੇ ਉਹਨਾਂ ਨੇ ਦੇਖਿਆ ਕਿ ਕੁਝ ਲੋਕੀ ਚੰਦ ਪੈਸਿਆਂ ਕਰਕੇ ਉਹਨਾਂ ਮੱਛੀਆਂ ਨੂੰ ਨਹਿਰ ਤੋਂ ਬਾਹਰ ਕੱਢ ਰਹੇ ਹਨ। ਤਾਂ ਡੇਲੀ TOPNEWS ਨੇ ਫਿਰ ਤੋਂ ਇੱਕ ਵਾਰ ਉਹਨਾਂ ਮੱਛਲੀਆਂ ਦੀ ਜਾਨ ਬਚਾਈ। ਤਾਂ ਇਹ ਸਾਰੀ ਮੱਛਲੀਆਂ ਜੋ ਹੈ ਤੁਸੀਂ ਦੇਖ ਸਕਦੇ ਹੋ ਇਹ ਨਹਿਰ ਦੇ ਵਿੱਚ ਵਾਪਸ ਪਾਈ ਜਾ ਰਹੀਆਂ ਹਨ, ਕਿਉਂਕਿ ਉਹ ਮੱਛਲੀਆਂ ਨੂੰ ਪਾਣੀ ਤੋਂ ਬਾਹਰ ਕੱਢ ਦਿੱਤਾ ਹੈ। ਤਾਂ ਉਹ ਤੜਫ ਤੜਫ ਕੇ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ
ਉਹ ਚਲੋ ਯਾਰ, ਇਹ ਮਿਹਨਤ ਦਾ ਭਲੇ ਦਾ ਕੰਮ ਆ ਇਹ। ਇਹ ਵਿਚਾਰੀਆਂ ਛੋਟ ਛੋਟੀਆਂ ਵਿਚਾਰੀਆਂ ਨੂੰ ਤੁਸੀਂ ਬਾਹਰ ਕੱਢ ਕੇ ਉਹਨਾਂ ਨੂੰ ਦੱਸੋ ਮਾਰਨ ਦੀ ਕਰਦੇ ਕੋਈ ਯਾਰ।
ਕਿਸ ਤਰੀਕੇ ਤੋਂ ਆ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਾਨ ਦੀ ਭੀਖ ਇਹਨਾਂ ਲੋਕਾਂ ਕੋਲੋਂ ਮੰਗ ਰਹੇ ਹਨ।
ਸਿੱਟੋ ਬਾਹਰ ਯਾਰ ਸਾਰੀਆਂ, ਸ਼ਾਬਾਸ਼। ਇਹ ਭਲੇ ਵਾਲੀ ਗੱਲ ਆ ਇਹ।
ਤੇ ਕੁਝ ਨੌਜਵਾਨ ਵੀ ਇੱਥੇ ਦੇਖੋ ਕਿ ਜਿਨ੍ਹਾਂ 'ਚ ਇਨਸਾਨੀਅਤ ਹੱਲੇ ਵੀ ਜ਼ਿੰਦਾ ਹੈ, ਉਹ ਇਹਨਾਂ ਮੱਛਲੀਆਂ ਨੂੰ ਫੇਰ ਤੋਂ ਨਹਿਰ ਦੇ ਵਿੱਚ ਸੁੱਟ ਰਹੇ ਹਨ।
ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੋਈ ਇੱਕ ਹੋਰ ਘਟਨਾ।
ਮਰ ਤਾਂ ਨਹੀਂ ਗਈਆਂ? ਨਹੀਂ, ਉਹ ਜੀਂਦੀਆਂ ਹੋਣੀਆਂ।
ਤਾਂ ਇਹ ਉਹ ਨੌਜਵਾਨ ਹਨ ਜੋ ਇਹਨਾਂ ਮੱਛੀਆਂ ਨੂੰ ਦੁਬਾਰਾ ਤੋਂ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਨੇ ਵੀ ਦੇਖਿਆ ਰਾਹ ਤੇ ਆਪਣੀ ਮੋਟਰਸਾਈਕਲਾਂ ਰੋਕੀਆਂ ਤਾਂ ਉਹ ਮੱਛੀਆਂ ਨੂੰ ਦੁਬਾਰਾ ਤੋਂ ਨਹਿਰ ਦੇ ਵਿੱਚ ਸੁੱਟ ਰਹੇ ਹਨ, ਕਿਉਂਕਿ ਮੱਛੀਆਂ ਬਹੁਤ ਜ਼ਿਆਦਾ ਛੋਟੀਆਂ ਹੋਣ ਕਰਕੇ ਦੇਖ ਸਕਦੇ ਹੋ ਤੁਸੀਂ ਪਾਣੀ ਤੋਂ ਬਾਹਰ ਕੱਢਣ ਕਰਕੇ ਕਿੱਦਾਂ ਤੜਫ ਰਹੀਆਂ ਹਨ,
ਸਿੱਟੋ ਯਾਰ ਇੱਕ ਇੱਕ ਕਰਕੇ, ਵਿਚਾਰਿਆਂ ਦੀ ਜਾਨ ਬਚ ਜਵੇ। ਆ ਤੇਰੇ ਪੈਰਾਂ ਥੱਲੇ ਵੀ ਆ।
ਕਿੱਦਾਂ ਤੜਫ ਰਹੀਆਂ ਹਨ।
ਉਹ ਵਿਚਾਰੀਆਂ ਦੱਸੋ ਕੀ ਕਸੂਰ ਆ ਇਹਨਾਂ ਦਾ।
ਇਹ ਉਹ ਨੌਜਵਾਨ ਹਨ ਜਿਨ੍ਹਾਂ ਨੇ ਇਹਨਾਂ ਮੱਛੀਆਂ ਦੀ ਫੇਰ ਤੋਂ ਇੱਕ ਵਾਰ ਜ਼ਿੰਦਗੀ ਬਚਾਈ। ਕਮੈਂਟਾਂ ਰਾਹੀਂ ਵੀ ਜ਼ਰੂਰ ਜਿਹੜੇ ਵੀ ਸਾਡੇ ਦਰਸ਼ਕ ਇਸ ਵਕਤ ਸਾਨੂੰ ਦੇਖ ਰਹੇ ਹਨ, ਉਹ ਜ਼ਰੂਰ ਆਪਣੀ ਰਾਏ ਦਿਓ ਕਿ ਕੀ ਇਹ ਕੰਮ ਕਰਨੇ ਚਾਹੀਦੇ।
ਚਲੋ ਕਰਕੇ ਜਾਇਓ ਹੈ, ਸ਼ਾਬਾਸ਼, ਬਹੁਤ ਭਲੇ ਦਾ ਕੰਮ। ਏਦਾਂ ਆਪਾਂ ਅੱਗੇ ਵੀ ਦੇਖਦੇ ਆ। ਚਲੋ ਅੱਗੇ ਇੱਦਾਂ ਲੈ ਜਾਂਗੇ, ਕੋਈ ਨਹੀਂ।
ਤਾਂ ਐਦਾਂ ਹੀ ਤੁਸੀਂ ਡੇਲੀ TOPNEWS ਦੇ ਨਾਲ ਬਣੇ ਰਹੋ। ਤਾਂ ਅਸੀਂ ਅੱਜ ਪੂਰੀ ਨਹਿਰ ਦੀ ਤੁਹਾਨੂੰ ਲਾਈਵ ਵੀਡੀਓ ਦਿਖਾਵਾਂਗੇ ਕਿ ਅੱਗੇ ਵੀ ਕੁਝ ਲੋਕੀ ਜੋ ਹੈ ਉਹ ਐਦਾਂ ਹੀ ਕੀ ਮੱਛੀਆਂ ਫੜ ਰਹੇ ਹਨ। ਅੱਗੇ ਵੀ ਤੁਹਾਨੂੰ ਲੈ ਕੇ ਚੱਲਾਂਗੇ ਪੂਰੀ ਨਹਿਰ ਦੀ ਅੱਜ ਅਸੀਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਨ, ਕਿਉਂਕਿ ਬਾਰ-ਬਾਰ ਡੇਲੀ TOPNEWS ਇਹ ਚੀਜ਼ਾਂ ਦਿਖਾਉਂਦਾ ਰਹਿੰਦਾ ਹੈ ਕਿ ਨਹਿਰ ਨੂੰ ਲੈ ਕੇ ਲੋਕਾਂ ਵੱਲੋਂ ਕਿੰਨੀ ਗੰਦਗੀ ਸੁੱਟੀ ਗਈ ਹੈ। ਤਾਂ ਅੱਜ ਉਸ ਚੀਜ਼ ਨੂੰ ਦੇਖਦੇ ਹੋਏ ਸ਼ਰੇਆਮ ਕੁਝ ਲੋਕੀ ਚੰਦ ਪੈਸਿਆਂ ਕਰਕੇ ਉਹਨਾਂ ਛੋਟੀ-ਛੋਟੀ ਮੱਛੀਆਂ ਨੂੰ ਨਹਿਰ ਤੋਂ ਬਾਹਰ ਕੱਢ ਕੇ ਉਹਨਾਂ ਨੂੰ ਵੇਚ ਰਹੇ ਹਨ। ਬਿਲਕੁਲ ਸਹੀ ਸਲਾਮਤ ਨੇ, ਹੱਥ ਪੈਰ ਨੇ, ਪੂਰੀ ਤਰ੍ਹਾਂ ਤੋਂ ਠੀਕ ਨੇ, ਹੈਲਦੀ ਨੇ। ਉਸ ਤੋਂ ਬਾਅਦ ਵੀ ਕੋਈ ਕੰਮ ਕਰਨ ਦੇ ਬਜਾਏ ਇਹਨਾਂ ਨੇ ਬਿਲਕੁਲ ਈਜ਼ੀ ਜੋ ਮੈਥਡ ਸੀਗਾ ਉਹਨੂੰ ਅਪਣਾ ਲਿਆ। ਨਹਿਰ ਦੇ ਵਿੱਚ ਵੜ ਕੇ ਤੇ ਮੱਛੀਆਂ ਕੱਢਣ ਦਾ ਜੋ ਇੱਕ ਜ਼ਰੀਆ ਸੀ ਪੈਸਾ ਕਮਾਉਣ ਦਾ, ਉਹ ਸਾਨੂੰ ਲੱਗਦਾ ਕਿ ਬਹੁਤ ਜ਼ਿਆਦਾ ਗਲਤ ਹੈ।
ਛੋਟ ਛੋਟੀਆਂ ਮੱਛੀਆਂ,
ਬਹੁਤ ਛੋਟੀਆਂ ਮੱਛੀਆਂ ਸੀਗੀਆਂ
ਨਿੱਕੀਆਂ ਨਿੱਕੀਆਂ ਨੇ ਵਿਚਾਰੀਆਂ, ਸਾਂਭ ਨਹੀਂ ਲੈਂਦੀਆਂ, ਆਪਾਂ ਉਹਨਾਂ ਨੂੰ ਮਾਰ ਦਿੱਤਾ।
ਜੀ। ਮੇਰੇ ਸਹਿਯੋਗੀ ਸਤਿੰਦਰ ਵੀ ਇਸ ਵਕਤ ਮੇਰੇ ਨਾਲ ਲਾਈਵ ਤੇ ਮੌਜੂਦ ਨੇ। ਸਤਿੰਦਰ, ਇੱਥੇ ਨਾਲ ਹੀ ਪੁਲਿਸ ਦਾ ਨਾਕਾ ਵੀ ਲੱਗਿਆ ਹੁੰਦਾ, ਕਿ ਉਹਨਾਂ ਦੇ ਕੰਨ ਤੱਕ ਵੀ ਇਹ ਗੱਲ ਨਹੀਂ ਪਹੁੰਚਦੀ?
ਨਹੀਂ, ਇਹ ਉਹਨਾਂ ਦੇ ਐਕਚੁਅਲੀ ਇਹ ਡਿਪਾਰਟਮੈਂਟ ਹੋਰ ਹੁੰਦਾ, ਬਟ ਚਲੋ ਹਰ ਇਨਸਾਨ ਦਾ ਫਰਜ਼ ਹਾਂ ਉਹ ਵੀ ਪੁਲਿਸ ਵੀ ਕਿੱਥੇ ਕਿੱਥੇ ਕਰੇ, ਪਰ ਇਨਸਾਨੀਅਤ ਦਾ ਫਰਜ਼ ਆ ਇੱਕ ਕਿ ਆਪਾਂ ਆਪਣੇ ਪਸ਼ੂ ਪੰਛੀ ਜੀਵ ਜੰਤੂ ਸਾਰਿਆਂ ਦਾ ਖਿਆਲ ਰੱਖੀਏ, ਕਿਉਂਕਿ ਇਹ ਕੁਦਰਤ ਦੇ ਬਣਾਏ ਆ ਸਾਰੇ।
ਨਹੀਂ, ਉਹ ਰੋਕ ਨਹੀਂ ਸਕਦੇ ਜਿੱਦਾਂ ਪੁਲਿਸ ਵਾਲੇ ਵੀ ਖੜੇ ਹੁੰਦੇ ਆ? ਹਾਂ ਹਾਂ ਜੀ।
ਤੇ ਫਿਰ ਆਪਾਂ ਕਹਿੰਦੇ ਜੀ ਆਹ ਕਰੋਨਾ ਆ ਗਿਆ, ਦੇਸ਼ 'ਚ ਮਹਾਮਾਰੀ ਆ ਗਈ।
ਹੂੰ
ਜੇ ਆਪਾਂ ਰੱਬ ਦੇ ਬਣਾਏ ਜੀਵ ਜੰਤੂ ਪਸ਼ੂ ਪੰਛੀਆਂ ਨੂੰ ਪਿਆਰ ਨਹੀਂ ਕਰਾਂਗੇ, ਉਹਨਾਂ ਦਾ ਖਿਆਲ ਨਹੀਂ ਰੱਖੂਗੇ, ਤਾਂ ਫਿਰ ਆਪਣਾ ਵੀ ਇਨਸਾਨਾਂ ਦਾ ਫਿਰ ਇਹੀ ਹਾਲ ਹੋਊਗਾ, ਹਨਾ।
ਹੂੰ ਹੂੰ ਜੀ
ਸਾਡਾ ਤਾਂ ਇੱਕ ਮੈਸੇਜ ਹੁੰਦਾ ਕਿ ਆਪਾਂ ਜਿਹੜੀ ਰੱਬ ਦੀ ਬਣਾਈ ਸ੍ਰਿਸ਼ਟੀ ਆ, ਜਿਹੜੀ ਮਾਲਕ ਨੇ ਸ੍ਰਿਸ਼ਟੀ ਸਾਜੀ ਆ, ਉਹਨੂੰ ਆਪਾਂ ਖਿਆਲ ਰੱਖੀਏ ਉਹਦਾ। ਤੇ ਆਪਾਂ ਕੌਣ ਹੁੰਨੇ ਆ ਛੋਟੀ ਛੋਟੀਆਂ ਮੱਛੀਆਂ ਜਿਨ੍ਹਾਂ ਨੂੰ ਕੱਢ ਕੇ ਆਪਾਂ ਇੱਕ ਥੋੜ੍ਹੇ ਜਿਹੇ ਪੈਸਿਆਂ ਲਈ ਉਹਨਾਂ ਦਾ ਕਿੰਨਾ ਖਿਲਵਾੜ ਕਰ ਰਹੇ ਆ।
ਜੀ ਜੀ
ਇਹ ਤਾਂ ਕੁਦਰਤੀ ਅਸੀਂ ਲੰਘ ਰਹੇ ਸੀ ਤਾਂ ਅਸੀਂ ਦੇਖਿਆ, ਤੇ ਹੁਣ ਤਾਂ ਸਾਨੂੰ ਫੋਨ ਵੀ ਆਉਣੇ ਸ਼ੁਰੂ ਹੋ ਗਏ ਸਾਰਿਆਂ ਦੇ ਕਿ ਉੱਥੇ ਦੇਖੋ ਕੀ ਹੋ ਰਿਹਾ ਆ।
ਜੀ ਜੀ ਜੀ।
ਤੇ ਬਾਕੀ ਬਹੁਤ ਮਾੜੀ ਗੱਲ ਆ। ਬਾਕੀ ਸਾਨੂੰ ਖਿਆਲ ਰੱਖਣਾ ਚਾਹੀਦਾ ਪਰਮਾਤਮਾ ਦੀ ਸਾਜੀ ਸ੍ਰਿਸ਼ਟੀ ਦਾ, ਕਿ ਅਸੀਂ ਸ੍ਰਿਸ਼ਟੀ ਦਾ ਆਪਣੀ ਦਾ ਖਿਆਲ ਰੱਖੀਏ।
ਪਰ ਸਤਿੰਦਰ, ਇੱਕ ਗੱਲ ਮੈਂ ਇੱਥੇ ਦੱਸਣਾ ਚਾਹਾਂਗੀ ਕਿ TOPNEWS ਦੀ ਖਬਰ ਦਾ ਅਸਰ ਹਮੇਸ਼ਾ ਹੀ ਰਿਹਾ ਹੈ।
ਜੀ।
ਜਦੋਂ ਵੀ TOPNEWS ਦੀ ਟੀਮ ਕਿਤੇ ਵੀ ਕੋਈ ਵੀ, ਚਾਹੇ ਉਹ ਮੁੱਦਾ ਹੋਵੇ, ਚਾਹੇ ਵੀ ਕੋਈ ਨਿਊਜ਼ ਹੋਵੇ, ਚਾਹੇ ਕੋਈ ਵੀ ਇਹੋ ਜਿਹੀ ਡਿਬੇਟ ਹੋਵੇ, ਉੱਥੇ ਜਦੋਂ ਵੀ ਪਹੁੰਚਦੇ ਆ ਤਾਂ ਉਸ ਖਬਰ ਦਾ ਅਸਰ ਜ਼ਰੂਰ ਦੇਖਣ ਨੂੰ ਮਿਲਦਾ ਹੈ।
ਜੀ ਜੀ ਜੀ
ਤਾਂ ਜਿਵੇਂ ਉਹ ਮੱਛੀਆਂ ਤੜਫ ਰਹੀਆਂ ਸਨ, ਜਿੱਦਾਂ ਹੀ TOPNEWS ਦੀ ਟੀਮ ਉੱਥੇ ਪਹੁੰਚੀ ਤਾਂ ਉਹਨਾਂ ਨੇ ਵਾਪਸ ਉਹ ਮੱਛੀਆਂ ਪਾਣੀ 'ਚ ਸੁੱਟ ਦਿੱਤੀਆਂ।
ਜੀ। ਦੇਖੋ, ਸਾਡਾ ਤਾਂ ਜੋ ਸਾਡਾ ਫਰਜ਼ ਆ ਤੇ ਉਹ ਸਾਡੇ ਲਈ ਇਹ ਜ਼ਰੂਰੀ ਆ ਇਹ, ਹਨਾ?
ਜੀ। ਜੀ।
ਤੇ ਆਪਾਂ ਇਹਨਾਂ ਨਾਲ ਵੀ ਗੱਲ ਕਰਦੇ ਆ, ਤੁਸੀਂ ਉਤਰੋ, ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ ਵੀ।
ਤਾਂ ਆ ਵੀ ਜੀ, ਬਿਲਕੁਲ ਬਿਲਕੁਲ।
ਉਤਰੋ ਤੁਸੀਂ, ਦੇਖਦੇ ਆ ਆਪਾਂ।
ਤਾਂ ਆ ਅੱਜ ਅਸੀਂ ਪੂਰੀ ਤੁਹਾਨੂੰ ਲੋਕੇਸ਼ਨ ਦਿਖਾ ਰਹੇ ਹਨ ਖੁਰਦਪੁਰ ਨਹਿਰ ਦੀ ਇਹ ਲਾਈਵ ਵੀਡੀਓ।
ਓਏ, ये क्या कर रहे हो?
ਇੱਥੇ ਵੀ ਤੁਸੀਂ ਦੇਖ ਰਹੇ ਹੋ ਕਿ ਕੁਝ
छोटी छोटी बच्चियां, बाहर निकलो।
ਵੀਡੀਓ ਆ ਤੁਸੀਂ ਦੇਖ ਸਕਦੇ ਹੋ।
इतनी इतनी मछली है, क्यों निकाल रहे हो? क्यों उनकी जान ले रहे हो? बाहर निकलो,
ये आपको शर्म नहीं आती है? हाथ पैर सही सलामत है और इस तरह से मछली पकड़ रहे हो आप।
कोई और काम करो। उतरो यार, चलो।
इतनी छोटी छोटी मछली है वो, क्या उसको बेचना, क्या खाना है आपने उसका?
चलो चलो, आ यार, इधर आओ, इधर आओ, चलो।
बाहर निकलो,
ये फेंको, ये फेंको, चल यार साइड।
पानी में डालो इनको सारी
ਕਹੀਂ ਭਾਜੀ ਗਾਂਹ ਨੂੰ ਹੋ ਜਾਓ ਗਾਂਹ, ਸਾਰੇ ਇਹੀ ਕੰਮ ਕਰਦੇ ਆ।
कितने
ਉਹ ਇਧਰ ਗਾਂਹ।
सारी पानी में फेंको मछलियां जितनी भी पकड़ी हुई है, जल्दी से फेंको।
मैडम, वो झुग्गी वाला सब नहर में घुसा हुआ
लिफाफा फेंको हमारे साथ।
हाँ
है।
ये मछली
नहीं, ये देखो जो ये मछली पकड़ रहे हैं, क्या सही है?
नहीं नहीं, बिल्कुल गलत है।
फेंको, सारा फेंको।
इतना छोटा छोटा मछली है, क्या उसका पकड़ेगा, क्या खाएगा?
हाँ, छोटी छोटी इतनी मछली है। हाँ,
ये लिफाफा ही बना, इसको भी छोड़ो, फेंको।
जल्दी से फेंको इनको पानी में। हाथ पैर बिल्कुल ठीक है आपके, बिल्कुल ठीक हो, अच्छे हो, हेल्दी हो, काम क्यों नहीं करते हो?
ये लिफाफा है, इसको भी फेंको। चलो, कोई अच्छा काम करो यार,
पाप लगेगा, पाप लगेगा, इतनी छोटी छोटी मछलियां पकड़ रहे हो।
कोई और काम करो। ये इतनी इतनी, ये फेंको, ये नीचे फेंको इसको, फेंको इसको।
जल्दी से डालो इनको सारे पानी में।
चलो, कोई नहीं, मैंने सबको देख लूंगा, पहले आप फेंको इनको।
कोई बात नहीं, उनसे भी डाल दी। चलो डालो सारी पानी में डालो,
इतनी इतनी सी है, आपको कोई कुछ कह रहे तो आपको क्या ऐसे लगेगा?
पानी में डालो, नहीं तो पुलिस को बुलाएंगे अभी। जल्दी डालो पानी में।
इसको छोड़ो, ये लिफाफा फेंको, पहले फेंको। देखो क्या कर रहे हैं। छोड़ो फोन को, इसको लिफाफे को फेंको।
सुनाई नहीं दे रहा है ना आपको?
ਕਿੰਨਾ ਪਾਪ ਕਰ ਰਹੇ ਤੁਸੀਂ ਦੱਸ। ਛੋਟੀ ਛੋਟੀਆਂ ਹੈਗੀਆਂ ਹਲੇ।
भगवान भी माफ नहीं करेंगे आपको, इतना बड़ा पाप कर रहे हो, इतनी छोटी छोटी मछलियों को बेच रहे हो, मर जाएंगी वो, सुनाई नहीं दे रहा है? डालो जल्दी पानी में डालो सारी, अब भी डालो सारी मछलियां पानी में। सुनाई नहीं दे रहा है? पानी में डालो, सारी डालो पानी में,
मैं फेंक दूंगा इसको, फेंको, छोटी छोटी है, फेंको। ये क्या यार बात हुई?
इतनी छोटी छोटी नहीं, सारी डालो। और भी चीजें हैं खाने के लिए, और चीजें नहीं दिखती है?
ਨਹੀਂ ਖਾਣ ਪਰ ਛੋਟੀ ਛੋਟੀਆਂ ਬੱਚਿਆਂ ਨੂੰ ਪਾਪ ਕਰ ਰਹੇ ਆਪਾਂ।
नहीं, सारी डालो, सारी फेंको जल्दी से।
फेंक यार, सारी फेंक। दिखाओ बड़ी कौन सी है, तो बड़ी कौन सी है? छोटी छोटी इतनी इतनी है।
इतनी इतनी तो
और यार हम देख रहे हैं,
बड़ी मछलियां तो है ही नहीं, इतनी छोटी छोटी मछलियां हैं।
फेंको इसको। लाओ, ये कितने की है, मुझे पैसे ले लो मेरे से। इसको फेंको।
ਆ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਲੋਕੀ ਵੀ ਇੱਥੇ ਖੜੇ ਹੋ ਕੇ ਦੇਖ ਰਹੇ ਸਨ, ਪਰ ਆ ਫੈਂਕੋ, ਸਾਰੀ ਫੈਂਕੋ।
फेंको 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 इसको, बड़ी मत देखो। हाँ फेंको फेंको। ये यार क्या छोटी छोटी है यार, ਜੀਣ ਦਿਓ ਉਹਨਾਂ ਨੂੰ,
इतनी छोटी छोटी मछली है।
नहीं सर, ये बड़ी है सर।
नहीं, सारी डालो, सारी डाल दो जल्दी से।
ਜੀਣ ਦਿਓ ਉਹਨਾਂ ਨੂੰ।
नहीं सुनाई दे रहा, जल्दी।
छोटे वाले फेंक देते हैं।
ਫੈਂਕ ਫੈਂਕ ਫੈਂਕ, ਛੋਟੀ ਫੈਂਕ ਸੀ, ਫੈਂਕ ਫੈਂਕ, ਛੋਟੀ ਫੈਂਕ, ਚੱਲ ਜੀਣ ਦੇ ਉਸਕੋ।
सारी डाल, सारी डाल, सारी फेंको सारी। ये बिजनेस ही बना दिया तुम लोगों ने तो, है ना?
ਸਿੱਟ ਲਫਾਫਾ, ਮਰ ਜਾਣਾ ਜਦ ਤੱਕ ਉਹਨਾਂ ਨੇ।
ਉਹ ਮਰ ਗਈਆਂ ਅੱਧੀਆਂ ਤਾਂ।
ਸਿੱਟ ਸਿੱਟ ਲਫਾਫਾ ਜਲਦੀ, ਮਰ ਜਾਏਗੀ ਉਹ।
ਸਾਰੇ ਸਿੱਟਦੇ ਤਾਂ ਹੁਣ ਬਾਅਦ ਵਿੱਚੋਂ।
ਸਿੱਟ ਦੇ, ਸਿੱਟ ਦੇ, ਪੈਸੇ ਲੈ ਲਾ ਮੇਰੇ ਸਾਥ, ਜੁੱਤੇ ਲੈ ਲਾ।
सारी डाल बीच में, सारी फेंक, जल्दी फेंक सारे, सारी फेंक दे।
फेंक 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 इसको, सब फेंक, मर जाएगी वो। चल चल, जीने दे उसको, चल। वो देख, वो देख लो, जीने लगी है ना अब फिर देख लो, देखो क्यों पाप करते हैं यार।
कितनी बड़ी, इतनी छोटी छोटी तो मछली है वो।
चलो ऐसा ना करो, नहीं
सब सब पकड़ रहा था।
सब पकड़ रहे हैं ना, हम सबकी वीडियो बना रहे हैं।
ये पकड़ो, बड़ी छोटी छोटी मच्छियां यार। आप अब यहाँ से चले जाओ, हम फिर आ जाएंगे, नहीं तो
अब पुलिस को लेके आएंगे फिर, अगर अब पकड़ी तो।
ਅੱਗੇ ਨੂੰ ਹੋ ਜਾਓ ਇੱਧਰ। ਉਹ ਸਾਰੇ ਨਹਿਰ 'ਚ ਬੜੇ ਆ ਭਾਈ ਝੁੱਗੀਆਂ।
ਉਧਰ ਅਸੀਂ ਫੜ ਲਏ, ਉਹਦਾ ਕਾਫੀ ਫੜ ਲਏ।
ਆ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਕਿਵੇਂ ਇਹ ਪਾਪ ਜੋ ਹੈ ਆਦਮਪੁਰ ਨਹਿਰ ਤੇ ਕੀਤਾ ਜਾ ਰਿਹਾ, ਕਿ ਕਿੰਨੀ ਛੋਟੀ ਛੋਟੀਆਂ ਮੱਛੀਆਂ ਨੂੰ ਆ ਲੋਕੀ ਫੜ ਰਹੇ ਹਨ। ਪੂਰੀ ਖੁਰਦਪੁਰ ਨਹਿਰ ਤੋਂ ਅਸੀਂ ਤੁਹਾਨੂੰ ਲਾਈਵ ਕਵਰੇਜ ਦਿਖਾਈ, ਤਾਂ ਦੇਖ ਸਕਦੇ ਹੋ ਕਿ ਕਿੱਦਾਂ ਪਛਤਾਵਾ ਇਹਨਾਂ ਦੇ ਫੇਸ ਤੇ ਬਿਲਕੁਲ ਵੀ ਨਹੀਂ ਦਿਸ ਰਿਹਾ ਕਿ ਇੰਨੀ ਛੋਟੀ ਛੋਟੀ ਮੱਛੀਆਂ ਨੂੰ ਫੜ ਕੇ ਇਹ ਪਾਪ ਦੇ ਭਾਗੀ ਬਣ ਰਹੇ ਹਨ। ਤਾਂ ਤੁਸੀਂ ਵੀ ਕਮੈਂਟਾਂ ਰਾਹੀਂ ਆਪਣੀ ਜ਼ਰੂਰ ਰਾਏ ਦੱਸਿਓ ਕਿ ਇਹ ਸਹੀ ਹੈ ਜਾਂ ਗਲਤ। ਨਵੀਂ ਅਪਡੇਟ ਲਈ ਫਿਰ ਤੋਂ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ, ਉਦੋਂ ਤੱਕ ਤੁਸੀਂ ਬਣੇ ਰਹੋ ਡੇਲੀ TOPNEWS ਦੇ ਨਾਲ।